ਆਖਿਆ ਜਾਂਦਾ ਹੈ ਕਿ ਬਹੁਤ ਸਿਆਣੇ ਤੇ ਅਕਲ ਤੋਂ ਕੰਮ ਲੈਣ ਵਾਲੇ ਸ਼ਰਧਾਲੂਆਂ ਨੂੰ ਕਦੇ ਪਰਮਾਤਮਾ ਦੇ ਦਰਸ਼ਨ ਨਹੀਂ ਹੋ ਸਕਦੇ। ਅੱਛਾ, ਚਲੋ ਠੀਕ ਹੈ, ਪਰ ਜੇਕਰ ਸ਼ਰਧਾਲੂਆਂ ਨੇ ਆਪਣਾ ਦਿਮਾਗ ਵਰਤਣਾ ਹੀ ਛੱਡਤਾ ਤਾਂ ਬਿਨਾਂ ਸ਼ੱਕ ਉਹ ਕੋਮਾ ਦੇ ਵਿੱਚ ਚਲੇ ਜਾਣਗੇ। ਤੇ ਜੇਕਰ ਉਹ ਕੋਮਾ ਦੇ ਵਿੱਚ ਚਲੇ ਗਏ ਤਾਂ ਉਹ ਆਪਣੇ ਧਰਮ ਨੂੰ ਮਹਾਨ ਤੇ ਦੂਜੇ ਧਰਮਾਂ ਨੂੰ ਤੁੱਛ ਕਿਵੇਂ ਸਮਝਣਗੇ? ਉਹ ਇਸ ਸਾਇੰਸ ਤਕਨਾਲੋਜੀ ਨੂੰ, ਲਗਾਤਾਰ ਬਦਲਦੀ ਇਸ ਦੁਨੀਆ ਨੂੰ ਤੇ ਨਾਸਤਿਕਤਾ ਨੂੰ ਨਫ਼ਰਤ ਕਿਵੇਂ ਕਰਨਗੇ, ਜਿਨ੍ਹਾਂ ਤੋਂ ਬਿਨਾਂ ਸ਼ਰਧਾਲੂਆਂ ਦਾ ਜੀਵਨ ਸੰਭਵ ਹੀ ਨਹੀਂ ਹੈ? ਹੁਣ ਜੇਕਰ ਇਹ ਸਭ ਵਾਪਰਦਾ ਹੈ ਤਾਂ ਧਾਰਮਿਕ ਠੇਕੇਦਾਰਾਂ ਦੇ ਮਨਸੂਬੇ ਕਿਵੇਂ ਪੂਰੇ ਹੋਣਗੇ? ਉਹਨਾਂ ਨੂੰ ਸਰਕਾਰਾਂ ਦੀ ਛਤਰ ਛਾਇਆ ਕਿਵੇਂ ਮਿਲੂ ਭਲਾ? ਤੇ ਉਹਨਾਂ ਦੇ ਘਰਾਂ ਦਾ ਕੂੜਾ ਵੀ ਲੱਖਾਂ ਦੇ ਵਿੱਚ ਕਿਵੇਂ ਵਿਕੂ?